ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਮੂੰਗ ਦਾਲ, ਧੋਤੀ ਹੋਈ ਮੂੰਗੀ ਦਾਲ ਜਿਹਨੂੰ ਆਪਾਂ ਬੋਲਦੇ ਹਾਂ। ਤੇ ਇਹ ਦੇਖੋ, ਮੈਂ ਇੱਕ ਵਾਰੀ ਪਹਿਲਾਂ ਇਹਦੇ ਉੱਪਰੋਂ, ਮੇਰੇ ਕੋਲ ਨਾ ਕੋਈ ਇੱਥੇ ਗੈਸਟ ਆ ਗਏ ਸੀਗੇ ਤੇ ਮੈਂ ਇਸ ਤੋਂ ਪਹਿਲਾਂ ਵੀਡੀਓ ਬਣਾਈ ਨਹੀਂ ਗਈ ਵੀ ਮਤਲਬ ਇੱਕ ਕਟੋਰੀ ਲਈ ਹੈ ਦਾਲ ਦੀ। ਤੇ ਇੱਕ ਵਾਰੀ ਮੈਂ ਇਹਦੇ ਉੱਤੋਂ ਆ ਦੇਖੋ ਝੱਗ ਉਤਾਰ ਲਈ ਸੀਗੀ ਤੇ ਇਹ ਦੁਬਾਰਾ ਹੁਣ ਝੱਗ ਫੇਰ ਆ ਰਹੀ ਹੈ ਤੇ ਇਹ ਫੇਰ ਉਤਾਰ ਦੂੰਗੀ ਝੱਗ। ਤੇ ਉਸ ਤੋਂ ਬਾਅਦ ਆਪਾਂ ਇਹਦਾ ਕਰਾਂਗੇ ਤੜਕਾ ਤਿਆਰ ਤੇ ਫਿਰ ਤੜਕਾ ਲਾ ਕੇ, ਤੇ ਇਹ ਦਾਲ ਬਹੁਤ ਜਲਦੀ ਬਣ ਜਾਂਦੀ ਹੈ। ਇਸ ਕਰਕੇ ਮੈਂ ਇਹਨੂੰ ਕੁੱਕਰ 'ਚ ਨਹੀਂ ਬਣਾਉਂਦੀ, ਕਿਉਂਕਿ ਕੁੱਕਰ 'ਚ ਇਹ ਇੱਕ ਸੀਟੀ ਨਾਲ ਵੀ ਦਾਲ ਬਹੁਤ ਜ਼ਿਆਦਾ ਗਲ ਜਾਂਦੀ ਹੈ। ਇਹ ਦਾਲ ਕੜਾਹੀ ਵਿੱਚ ਹੀ ਬਣਾਉਣੀ ਪੈਂਦੀ ਹੈ। ਤੇ ਕਈ ਲੋਕ ਕੁੱਕਰ ਵਿੱਚ ਬਣਾ ਲੈਂਦੇ ਆ, ਪਰ ਉਹ ਫਿਰ ਇੱਕ ਸੀਟੀ ਤੋਂ ਪਹਿਲਾਂ ਹੀ ਇਹਨੂੰ ਉਤਾਰ ਲੈਂਦੇ ਆ ਤੇ ਉਹ ਨਾ ਕੜ੍ਹੀ ਵਾਂਗੂ ਬਣ ਜਾਂਦੀ ਬਿਲਕੁਲ ਘੁਲ ਘੁਲ ਕੇ, ਘੁਲ ਕੇ। ਤੇ ਸੋ ਇਸ ਤਰ੍ਹਾਂ ਆਪਾਂ ਲੱਗੇ ਹਾਂ ਅੱਜ ਮੂੰਗੀ ਧੋਵੀਂ ਦਾਲ ਬਣਾਉਣ, ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਈਏ। ਤੇ ਆਹ ਦੇਖੋ ਕਿੰਨੀ ਝੱਗ ਆ ਗਈ ਉੱਪਰ, ਤੇ ਇਹ ਝੱਗ ਹੁਣ ਆਪਾਂ ਉਤਾਰ ਦੇਣੀ ਆ। ਤੇ ਝੱਗ ਉਤਾਰ ਕੇ ਤੇ ਫਿਰ ਆਪਾਂ ਬਸ ਇਹ 5 ਮਿੰਟ 'ਚ ਬਣ ਜਾਂਦੀ ਦਾਲ। ਇਹ ਦਾਲ ਆਪਣੀ ਖਾਣ 'ਚ ਬਹੁਤ ਵਧੀਆ ਤੇ ਹੈਲਦੀ ਹੁੰਦੀ ਆ। ਤੇ ਸੋ ਹੁਣ ਆਪਾਂ ਇਹਦੇ ਤੋਂ ਝੱਗ ਉਤਾਰ ਲਾਂਗੇ। ਸਾਰੀ ਝੱਗ ਨਾ ਆਪਾਂ ਇਸ ਤਰ੍ਹਾਂ ਇੱਧਰ ਉਤਾਰ ਦਿਆਂਗੇ, ਕਿਉਂਕਿ ਇਹ ਝੱਗ ਉਤਾਰਨੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਤੇ ਸਾਰੀ ਇਹਦੀ ਝੱਗ ਆਪਾਂ ਇਸ ਤਰ੍ਹਾਂ ਉਤਾਰ ਦਿਆਂਗੇ। ਉਸ ਤੋਂ ਬਾਅਦ ਆਪਾਂ ਇਹਦੇ ਕਰ ਲਾਂਗੇ ਤੜਕੇ ਦੀ ਤਿਆਰੀ। ਇਹ ਝਟਪਟ ਬਣ ਜਾਂਦੀ ਦਾਲ ਤੇ ਬਹੁਤ ਹੀ ਸੋਹਣੀ ਦਾਲ ਬਣਦੀ ਆ। ਤੜਕਾ ਲਾਵਾਂਗੇ ਆਪਾਂ ਇਹਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਤੇ ਇਹ ਦਾਲ ਬਣ ਜੂਗੀ ਬਹੁਤ ਹੀ ਸੋਹਣੀ। ਆਪਾਂ ਸਾਰੀ ਝੱਗ ਇਹਦੀ ਉਤਾਰ ਦਿਆਂਗੇ। ਆਹ ਦੇਖੋ ਝੱਗ, ਹਾਲਾਂਕਿ ਮੈਂ ਇਸ ਤੋਂ ਪਹਿਲਾਂ ਵੀ ਇੱਕ ਵਾਰੀ ਝੱਗ ਉਤਾਰੀ ਹੈ ਤੇ ਹੁਣ ਇਹ ਇੱਕ ਵਾਰੀ ਹੋਰ ਉਤਾਰ ਦਾਂਗੇ ਇਹਦੀ ਝੱਗ ਤੇ ਇਹ ਬਹੁਤ ਹੀ ਜ਼ਿਆਦਾ ਵਧੀਆ ਬਣੇਗੀ ਦਾਲ। ਤੇ ਉਸ ਤੋਂ ਆਪਾਂ ਨਾਲ ਨਾਲ ਕਰਦੇ ਹਾਂ ਤੜਕੇ ਦੀ ਤਿਆਰੀ। ਅੱਧੀ ਕੁ ਤਿਆਰੀ ਆਪਾਂ ਕੀਤੀ ਹੋਈ ਹੈ। ਆਹ ਦੇਖੋ ਜਿਵੇਂ ਲਸਣ ਛਿੱਲ ਕੇ ਕੱਟ ਕੇ ਰੱਖਿਆ ਹੋਇਆ, ਇੱਧਰ ਆਪਾਂ ਪਿਆਜ਼ ਕੱਟ ਕੇ ਰੱਖਿਆ ਹੋਇਆ ਤੇ ਹਰੀਆਂ ਮਿਰਚਾਂ ਤੇ ਟਮਾਟਰ ਆਪਣਾ ਕੱਟਣ ਵਾਲਾ, ਉਹ ਆਪਾਂ ਕੋਲ ਕੱਟ ਲੈਂਦੇ ਹਾਂ। ਤੇ ਸੋ ਇਸ ਤਰ੍ਹਾਂ ਆਪਾਂ ਇਹਦੇ ਤੜਕੇ ਦੀ ਤਿਆਰੀ ਕਰ ਲੈਂਦੇ ਹਾਂ। ਇਹ ਆਪਾਂ ਪਾ ਲਿਆ ਦੇਸੀ ਘਿਓ, ਆਪਾਂ ਦੇਸੀ ਘਿਓ ਪਾ ਲਿਆ। ਤੇ ਹੁਣ ਆਪਾਂ ਇਹਦੇ 'ਚ ਥੋੜ੍ਹੀ ਜਿਹੀ ਪਾਵਾਂਗੇ ਰਾਈ। ਆਪਾਂ ਥੋੜ੍ਹੀ ਜਿਹੀ ਪਾਤੀ ਆ ਰਾਈ, ਬਿਲਕੁਲ ਥੋੜ੍ਹੀ ਜਿਹੀ, ਇਹ ਵੀ ਆਪਣੇ ਕੋਲ ਘਰ ਦੀ ਆ ਰਾਈ ਵੀ।
ਤੇ ਉਸ ਤੋਂ ਬਾਅਦ ਇੱਧਰ ਆਪਣੀ ਦਾਲ ਵੀ ਫਾਈਨਲੀ ਤਿਆਰ ਹੋ ਚੱਲੀ ਆ। ਦਾਲ ਨਾ ਥੋੜ੍ਹੀ ਖੜ੍ਹੀ ਖੜ੍ਹੀ, ਜਿਵੇਂ ਦਾਣੇ ਖੜ੍ਹੇ ਖੜ੍ਹੇ ਹੋਣ ਨਾ, ਉਹ ਜ਼ਿਆਦਾ ਸਵਾਦ ਲੱਗਦੀ ਹੈ ਤੇ ਅਸਰ ਵੀ ਉਹਦਾ ਜ਼ਿਆਦਾ ਹੁੰਦਾ। ਤੇ ਜਦੋਂ ਆਪਾਂ, ਤੇ ਕਈ ਲੋਕ ਇਹਦੇ 'ਚ ਹਿੰਗ ਪਾਉਂਦੇ ਆ, ਮੈਂ ਵੈਸੇ ਨਹੀਂ ਪਾਉਂਦੀ। ਪਾ ਵੀ ਲਈਏ ਤਾਂ ਵੀ ਕੋਈ ਐਡੀ ਵੱਡੀ ਗੱਲ ਨਹੀਂ, ਜੇ ਨਹੀਂ ਵੀ ਆਪਾਂ ਪਾਉਂਦੇ ਤਾਂ ਵੀ ਕੋਈ ਚੱਕਰ ਨਹੀਂ। ਵੈਸੇ ਕਈ ਵਾਰੀ ਮੈਂ ਪਾ ਲੈਂਦੀ ਹਾਂ, ਕਈ ਵਾਰੀ ਨਹੀਂ ਵੀ ਪਾਉਂਦੀ, ਤੇ ਅੱਜ ਮੈਂ ਨਹੀਂ ਪਾ ਰਹੀ। ਤੇ ਹੁਣ ਆਪਾਂ ਪਾ ਲਿਆ ਲਸਣ। ਰਾਈ ਤੋਂ ਬਾਅਦ ਆਪਾਂ ਪਾ ਲਿਆ ਲਸਣ। ਤੇ ਜਦ ਤੱਕ ਆਪਣਾ ਲਸਣ ਭੁੱਜਦਾ, ਨਾਲ ਦੀ ਨਾਲ ਆਪਾਂ ਦਾਲ ਨੂੰ ਵੀ ਦੇਖ ਲੈਂਦੇ ਹਾਂ, ਦੋ ਕੁ ਦਾਣੇ ਕੱਢ ਕੇ। ਆਹ ਦੇਖੋ, ਦਾਲ ਆਪਣੀ ਹੋ ਗਈ। ਤੇ ਇੱਧਰ ਹਣ ਆਪਾਂ ਲਸਣ ਤੇ ਰਾਈ ਤੋਂ ਬਾਅਦ ਪਾ ਦਾਂਗੇ ਪਿਆਜ਼। ਤੇ ਆਪਾਂ ਪਾ ਦਿੱਤੇ ਨੇ ਪਿਆਜ਼। ਤੇ ਜਦੋਂ ਆਪਣੇ ਪਿਆਜ਼ ਬਰਾਊਨ ਹੋ ਗਏ ਤੇ ਫਿਰ ਆਪਾਂ ਪਾ ਦਾਂਗੇ ਟਮਾਟਰ। ਤੇ ਮੈਂ ਟਮਾਟਰਾਂ ਦਾ ਚੂਰਨ ਵੀ ਬਣਾਇਆ ਹੈ, ਮਤਲਬ ਕਿ ਪਾਊਡਰ, ਤੇ ਉਹ ਹਜੇ ਵੀਡੀਓ ਬਣਾ ਕੇ ਰੱਖੀ ਹੋਈ ਆ ਤੇ ਉਹ ਮੈਂ ਅਜੇ ਤੁਹਾਡੇ ਨਾਲ ਸ਼ੇਅਰ ਨਹੀਂ ਕੀਤੀ। ਉਹ ਵੀ ਤੁਹਾਨੂੰ ਦੱਸਾਂਗੀ ਕਿ ਕਿਸ ਤਰ੍ਹਾਂ ਬਣਾਈ ਆ। ਤੇ 5 ਕਿਲੋ ਟਮਾਟਰਾਂ ਦਾ ਆਪਾਂ ਪਾਊਡਰ ਬਣਾਇਆ ਸੀਗਾ। ਤੇ ਕਈ ਵਾਰੀ ਜਿਵੇਂ ਟਮਾਟਰ ਘੱਟ ਹੁੰਦੇ ਆ, ਮੈਂ ਪਾਊਡਰ ਬਣਾ ਲਿਆ ਸੀ, ਤੇ ਹੁਣ ਮੇਰੇ ਕੋਲ ਜਿਵੇਂ ਟਮਾਟਰ ਘੱਟ ਸੀਗਾ, ਇੱਕ ਹੀ ਸੀ ਵੱਡਾ ਟਮਾਟਰ, ਚਲੋ ਦਾਲ ਦਾ ਤੜਕਾ ਸਰ ਜਾਏਗਾ। ਤੇ ਹੁਣ ਆਪਣੇ ਪਿਆਜ਼ ਜਦੋਂ ਚੰਗੀ ਤਰ੍ਹਾਂ ਬਰਾਊਨ ਹੋ ਗਏ ਤੇ ਉਸ ਤੋਂ ਬਾਅਦ ਆ ਦੇਖੋ ਆਪਣੀ ਦਾਲ ਕਿੰਨੀ ਜ਼ਿਆਦਾ ਸੋਹਣੀ। ਮਤਲਬ ਦਾਲ ਨੂੰ ਨਾ ਬਿਲਕੁਲ ਘੋਲਣਾ ਨਹੀਂ ਚਾਹੀਦਾ, ਉਹਦਾ ਟੇਸਟ ਹੀ ਹੋਰ ਬਣ ਜਾਂਦਾ। ਦਾਲ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਵੀ ਪੂਰੀ ਮਤਲਬ ਰਿੱਝੀ ਹੋਣੀ ਚਾਹੀਦੀ ਹੈ, ਪਰ ਘੁਲੀ ਨਹੀਂ ਹੋਣੀ ਚਾਹੀਦੀ। ਰਿੱਝੀ ਹੋਣੀ ਚਾਹੀਦੀ ਹੈ ਤੇ ਘੁਲੀ ਨਹੀਂ ਹੋਣੀ ਚਾਹੀਦੀ। ਸੋ ਇੱਧਰ ਆਪਣੇ ਪਿਆਜ਼ ਵੀ ਹੋ ਚੱਲੇ ਨੇ ਤੇ ਆਪਾਂ ਟਮਾਟਰ ਪਾ ਦਾਂਗੇ। ਤੇ ਉਸ ਤੋਂ ਪਹਿਲਾਂ ਆਪਾਂ ਆਹ ਪਾਤਾ ਭੁੰਨਿਆ ਹੋਇਆ ਜੀਰਾ ਪਾਊਡਰ ਤੇ ਮਾੜੀ ਜਿਹੀ ਪਾਵਾਂਗੇ ਕਾਲੀ ਮਿਰਚ। ਲਓ ਜੀ, ਤੜਕਾ ਆਪਣਾ ਹੋ ਗਿਆ ਤਿਆਰ। ਤੇ ਇਹ ਹੁਣ ਆਪਾਂ ਇੱਧਰ ਦਾਲ ਦੇ ਵਿੱਚ ਪਾ ਦਾਂਗੇ। ਤੇ ਆਪਾਂ ਦਾਲ ਦੇ ਵਿੱਚ ਤੜਕਾ ਪਾਤਾ। ਤੇ ਲਓ ਜੀ, ਦਾਲ ਹੋ ਗਈ ਆਪਣੀ ਝਟਪਟ ਤਿਆਰ। ਤੇ ਦਾਲ ਦੀ ਫਾਈਨਲ ਲੁੱਕ ਦੇਖੋ ਤੇ ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਦੀ ਲੱਗੀ। ਦਾਲ ਦੇਖ ਲਓ ਆਪਣੀ, ਸਾਰੇ ਜਣੇ ਜ਼ਰੂਰ ਦੱਸਿਓ ਕਿ ਦਾਲ ਤੁਹਾਨੂੰ ਕਿਵੇਂ ਦੀ ਲੱਗੀ। ਦਾਲ ਨੂੰ ਪਾਤਾ ਕੌਲੀ ਵਿੱਚ। ਫਤਿਹ ਕਹਿੰਦਾ, "ਨਾਨੀ, ਦਾਲ ਕੌਲੀ ਵਿੱਚ ਪਾ ਕੇ ਦਿਖਾਓ।" ਤੇ ਸੋ ਆਪਾਂ ਕੌਲੀ ਵਿੱਚ ਪਾ ਕੇ ਦਿਖਾਤੀ ਹੈ। ਤੇ ਲਓ ਜੀ, ਫਤਿਹ ਸਿੰਘ ਦੀ ਵੀ ਮੰਨ ਲਈ ਹੈ। ਤੇ ਤੁਸੀਂ ਵੀ ਸਾਰੇ ਜਣੇ ਦੱਸਿਓ ਕਮੈਂਟ ਕਰਕੇ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਪਲੀਜ਼ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ।